ਬੜਾ ਗੁੰਮਰਾਹਕੁੰਨ ਪ੍ਰੋਪਾਗੈਂਡਾ ਬੜਾ ਪਰੰਪਲੇਖੇ ਪਾਉਣ ਵਾਲਾ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਚੰਡੀਗੜ੍ਹ ਦੇ ਵਿੱਚ ਪੰਜਾਬ ਸਰਕਾਰ ਨੇ ਅਵਸ਼ੀਸ਼ ਮਹਿਲ ਬਣਾ ਲਿਆ ਜੀ 50 ਨੰਬਰ ਕੋਠੀ ਨੂੰ ਕਹਿੰਦੇ ਸ਼ੀਸ਼ ਮਹਿਲ ਬਣਾ ਲਿਆ ਤੇ ਇਹ ਜਿਹੜਾ ਸ਼ੀਸ਼ ਮਹਿਲ ਹੈ ਉਨ੍ਹਾਂ ਦੇ ਮੁਤਾਬਕ ਇੱਥੇ ਕੇਜਰੀਵਾਲ ਆ ਕੇ ਰਹਿੰਦੇ ਮੈਂ ਅੱਜ ਇਹ ਗੱਲ ਬਿਲਕੁਲ ਸਾਫ਼ ਕਰ ਦੇਣੀ ਚਾਹੁੰਨਾ ਕਲੀਅਰ ਕਰ ਦੇਣੀ ਚਾਹੁੰਨਾ ਕਿਹਾ ਮੇਰੇ ਕੋਲ ਕਾਗਜ਼ ਨੇ ਇਹ ਲੈਟਰ ਜਿਹੜਾ ਹੈ ਇਹ ਜਿਸ ਦਿਨ ਸੌਂ ਚੱਕੀ ਸੀ 16 ਮਾਰਚ 2022 ਨੂੰ ਉਸ ਤੋਂ ਬਾਅਦ ਜਿਹੜੇ ਘਰ ਅਲਾਟ ਹੁੰਦੇ ਆ ਨਵੀਂ ਸਰਕਾਰ ਦੇ ਨਵੇਂ ਮੁੱਖ ਮੰਤਰੀ ਨੂੰ ਮੰਤਰੀਆਂ ਨੂੰ ਉਹਨਾਂ ਦੀ ਲੈਟਰ ਜਿਹੜੀ ਹੈ ਉਹ ਪ੍ਰੋਪਰ ਬਣ ਕੇ ਆਉਂਦੀ ਹੈ ਕੋਠੀ ਨੰਬਰ ਜਿਹੜਾ 45 ਹੈ ਸੈਕਟਰ 2 ਚੰਡੀਗੜ੍ਹ ਇਹ ਰਹਿائش ਹੈ ਮੁੱਖ ਮੰਤਰੀ ਪੰਜਾਬ ਦੀ ਇਤੇ ਲਿਖਿਆ ਵੀ ਹੋਇਆ ਕਿ 16 3 22 ਤੋਂ ਇਹ ਰੈਸ਼ ਹੋਊਗਾ ਕੋਠੀ ਨੰਬਰ 50 ਸੈਕਟਰ 2 ਚੰਡੀਗੜ੍ਹ ਜਿਹਦੇ ਬਾਰੇ ਇਹ ਗਲਤ ਪ੍ਰਚਾਰ ਕੀਤਾ ਜਾ ਰਿਹਾ ਉਹਦੇ ਤੇ ਲਿਖਿਆ ਹੋਇਆ ਹੈ ਵਿਸ਼ੇਸ਼ ਕਥਨ ਦੇ ਅੰਤਰਗਤ ਕੈਂਪ ਆਫਿਸ Oblig ਮੁੱਖ ਮੰਤਰੀ ਪੰਜਾਬ ਉਹੋ ਮੇਰੇ ਘਰ ਦਾ ਹਿੱਸਾ ਜਿਸ ਘਰ ਦੇ ਵਿੱਚ ਮੁੱਖ ਮੰਤਰੀ ਪੰਜਾਬ ਰਹਿੰਦਾ ਹੈ ਉਹ ਕਿਹੜਾ 50 ਨੰਬਰ ਕੋਠੀ ਉਹਦਾ ਹਿੱਸਾ ਹੈ ਕੈਂਪ ਅਫਿਸ ਹੈ ਗੈਸਟ ਹਾਊਸ ਹੈ ਮੇਰੇ ਜਿਹੜੇ ਮਹਿਮਾਨ ਆਉਂਦੇ ਨੇ ਗੈਸਟ ਆਉਂਦੇ ਨੇ ਮੁੱਖ ਮੰਤਰੀ ਨੂੰ ਮਿਲਣ ਆਉਂਦੇ ਨੇ ਜਾਂ ਕੋਈ ਮੰਤਰੀ ਵੀ ਆਉਂਦੇ ਨੇ ਦੇਸ਼ ਤੋਂ ਕੋਈ ਹੋਰ ਅਫਸਰ ਸਹਿਬਾਂ ਆਉਂਦੇ ਨੇ ਤਾਂ ਉਹਨਾਂ ਨੂੰ ਉੱਥੇ ਮਿਲਿਆ ਵੀ ਜਾ ਸਕਦਾ ਜੇ ਕੋਈ ਦਫਤਰੀ ਕੰਮ ਆਏ ਨੇ ਤਾਂ ਉੱਥੇ ਦਫਤਰ ਦਾ ਕੰਮ ਵੀ ਹੋ ਜਾਂਦਾ ਮੈਂ ਮੀਟਿੰਗਾਂ ਵੀ ਉੱਥੇ ਕਰਦਾ ਰਹਿਣਾ ਤੇ ਜੇ ਕਿਸੇ ਨੇ ਉੱਥੇ ਰਹਿਣਾ ਹੋਵੇ ਤਾਂ ਰਹਿائش ਵੀ ਹੋ ਸਕਦੀ ਤੇ ਕੀ ਉਹ ਜਿਹੜੇ ਭਾਜਪਾ ਵਾਲੇ ਨੇ ਦੱਸਣਗੇ ਕਿ ਮੁੱਖ ਮੰਤਰੀ ਦੇ ਘਰ ਨੂੰ ਤੁਸੀਂ ਸ਼ਿਸ਼ਮੈਲ ਕਹੋਗੇ ਜਿਸ ਘਰ ਦੇ ਵਿੱਚ ਮੈਂ ਰਹਿਣਾ ਇੱਥੇ ਪਹਿਲਾਂ ਕੈਪਟਨ ਸਾਹਿਬ ਜਿਹੜੇ ਕਿ ਤੁਹਾਡੇ ਅੱਜਕੱਲ ਲੀਡਰ ਨੇ ਬੀਜੇਪੀ ਦੇ ਉਹਨਾਂ ਦੀ ਗਰਲਫ੍ਰੈਂਡ ਅਰੂਸਾ ਰਹਿੰਦੀ ਸੀ ਉਦੋਂ ਤੁਸੀਂ ਕਿਉਂ ਨਹੀਂ ਇਹ ਗੱਲ ਚੱਕੀ ਕੇ ਇੱਕ ਵਿਦੇਸ਼ੀ ਮਹਿਮਾਨ ਉਹ ਵੀ ਉਸ ਮੁਲਕ ਦੀ ਜਿਹੜਾ ਸਾਡੇ ਦੇਸ਼ ਲਈ ਕਈ ਵਾਰ ਖਤਰੇ ਜਿਹੜੇ ਨੇ ਉਹ ਪੈਦਾ ਕਰ ਚੁੱਕਿਆ ਹੈ ਉੱਥੋਂ ਦੀ ਡਿਫੈਂਸ ਦੀ ਜਰਨਲਿਸਟ ਉਹ ਹੋਰ ਫਿਰ ਸ਼ੀਸ਼ਮੈਲ ਚ ਰਹਿੰਦੀ ਰਹੀ ਹੈ ਤੇ ਇਹੀ ਕੈਂਪ ਆਫਿਸ ਜਿਹੜਾ ਹੈ ਇਸੇ ਨੂੰ ਇਹਨਾਂ ਦੇ ਏਜੀ ਕੈਪਟਨ ਸਾਹਿਬ ਦੇ ਏਜੀ ਅਤਲ ਨੰਦਾ ਜੀ ਇਸਤੇਮਾਲ ਕਰਦੇ ਰਹੇ ਇਹ ਜਿਹੜੇ ਘਰ ਨੇ ਉਹਨਾਂ ਘਰਾਂ ਦੇ ਵਿੱਚ ਇਹ 45 ਨੰਬਰ ਤੋਂ 50 ਇਹ 45 ਨੰਬਰ ਦੇ ਵਿੱਚ ਅਸੀਂ ਰਹਨੇ ਆ 50 ਨੰਬਰ ਜਿਹੜਾ ਇਹ ਕੈਂਪ ਆਫਿਸ ਹੈ ਤੇ ਵਿੱਚ ਜਿਹੜੀਆਂ 46 47 48 49 50 ਨੇ ਉਹਨਾਂ ਚੋਂ ਇੱਕ ਘਰ ਜਿਹੜਾ ਹੈ ਉਹ ਹਰਿਆਣੇ ਦੇ ਮੰਤਰੀ ਕੋਲ ਵੀ ਹੈ ਹਰਿਆਣੇ ਚ ਦਾ ਬੀਜੇਪੀ ਸਰਕਾਰ ਹੈ ਫਿਰ ਉਹ ਸੇਮ ਕਰਨੇ ਇੱਕੋ ਹੀ ਨਕਸ਼ਾ ਬਣਿਆ ਹੋਇਆ ਹੈ ਉਹੀ ਦਰਖਤ ਨੇ ਤੇ ਉਹ ਫਿਰ ਜਿਹੜੇ ਬੀਜੇਪੀ ਦਾ ਮੰਤਰੀ ਉਹ ਵੀ ਫਿਰ ਸੀਸ਼ ਮੈਲ ਚ ਰਹਿੰਦਾ ਅਸਲ ਚ ਬੀਜੇਪੀ ਕੋਲੇ ਕੋਈ ਏਜੰਡਾ ਹੈ ਨਹੀਂ ਪੰਜਾਬ ਵਾਸਤੇ ਉਹ ਹੁਣ ਇੰਨਾ ਕੰਮਾਂ ਤੇ ਉਤਰਿਆ ਹੈ ਗੁਜਰਾਤ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਰੈਲੀਆਂ ਹੋ ਗਈਆਂ ਤਾਂ ਉਹ ਕਹਿੰਦੇ ਹੁਣ ਕੁਛ ਨਾ ਕੁਛ ਪੰਜਾਬ ਦੇ ਵਿੱਚ ਕੱਢੋ ਕਦੇ ਉਹ ਮੇਰੀਆਂ ਕੋਈ ਨਕਲੀ ਵੀਡੀਓ ਬਣਾ ਕੇ ਉਹਨਾਂ ਨੂੰ ਪ੍ਰਮੋਟ ਕਰਨ ਲੱਗ ਜਾਂਦੇ ਨੇ ਕਦੇ ਕਹਿੰਦੇ ਕੇਜਰੀਵਾਲ ਇੱਥੇ ਕੋ ਰਹਿੰਦਾ ਜੇ ਸ਼ੀਸ਼ਮਹਿਲ ਦੇਖਣੇ ਨੇ ਭਾਜਪਾ ਜੀ ਜੇ ਸ਼ੀਸ਼ਮਹਿਲ ਦੇਖਣੇ ਨੇ ਮੈਂ ਐਡਰੈਸ ਦੇ ਦਿੰਦਾ ਕੈਪਟਨ ਅਮਰਿੰਦਰ ਸਿੰਘ ਦਾ ਸ਼ੀਸ਼ਮਹਿਲ ਦੇਖੋ ਸਿਸਮਾ ਦੇ ਵਿੱਚ ਜਾ ਕੇ ਜਿਹੜਾ ਸਿਸਮਾ ਦੇ ਵਿੱਚ ਮਹਿਲ ਬਣਾਇਆ ਨਿਊ ਚੰਡੀਗੜ੍ਹ ਚ ਉਹ ਸ਼ੀਸ਼ਮਹਿਲ ਤੁਸੀਂ ਸੁਖ ਬਿਲਾਸ ਦੇਖੋ ਸੁਖਵੀਰ ਬਾਦਲ ਦਾ ਉਹ ਸ਼ੀਸ਼ ਮਹਿਲ ਹੈ ਇੱਕ ਤੁਹਾਡਾ ਲੀਡਰ ਹੈ ਬੀਜੇਪੀ ਦਾ ਕੈਪਟਨ ਮਿੰਦਰ ਸਿੰਘ ਤੇ ਸੁਖਵੀਰ ਬਾਦਲ ਹੋਰ ਨਾਲ ਤੁਸੀਂ ਮਿਲ ਕੇ ਸੈਂਟਰ ਤੇ ਪੰਜਾਬ ਦੇ ਵਿੱਚ 15 ਸਾਲ ਸਰਕਾਰਾਂ ਚਲਾਈਆਂ ਨੇ ਉਹ ਤਾਂ ਇਹਨਾਂ ਘਰਾਂ ਚ ਰਹੇ ਹੀ ਨਹੀਂ ਉਹ ਤਾਂ ਇਹਨਾਂ ਨੂੰ ਸਰਵੈਂਟ ਕੁਆਟਰ ਕਹਿੰਦੇ ਸੀ ਜੇ ਆਮ ਘਰਾਂ ਦਾ ਕੋਈ ਬੰਦਾ ਜਿੱਤ ਕੇ ਆ ਕੇ ਜਿਹੜਾ ਕਿ ਸਰਕਾਰੀ ਰਹਿائش ਅਲੋਟ ਹੁੰਦੀ ਹੈ ਮੁੱਖ ਮੰਤਰੀ ਨੂੰ ਜਿਉਣਾ ਜਾ ਕੇ ਰਹਿਣ ਲੱਗਿਆ ਤੁਹਾਨੂੰ ਸ਼ਿਸ਼ਮੈਲ ਲੱਗਣ ਲੱਗੇ ਸੋ ਇਸ ਤੋਂ ਵੱਧ ਘਟੀਆ ਹਰਕਤ ਨਹੀਂ ਕੋਈ ਹੋਰ ਹੋ ਸਕਦੀ ਸਾਰੇ ਮਨਿਸਟਰਾਂ ਨੂੰ ਘਰ ਮਿਲਦੇ ਨੇ ਨਾਲ ਹੀ ਹਰਿਆਣੇ ਦੇ ਮੁੱਖ ਮੰਤਰੀ ਦਾ ਵੀ ਘਰ ਹੈ ਫਿਰ ਉਹ ਸ਼ਿਸ਼ਮੈਲ ਚ ਰਹਿੰਦੇ ਨੇ ਮਤਲਬ ਤੁਸੀਂ ਚਾਹੁੰਦੇ ਕੀ ਹੋ ਪ੍ਰਧਾਨ ਮੰਤਰੀ ਨੇ ਜਿਹੜਾ ਘਰ ਬਣਾਇਆ ਉਹਦੀ ਕੀਮਤ ਕਿੰਨੀ ਹੈ ਜਦ ਕਿ ਪ੍ਰਧਾਨ ਮੰਤਰੀ ਦਾ ਘਰ ਹੈਗਾ ਸੀ ਪਹਿਲਾਂ ਅਸੀਂ ਤੋੜਿਆ ਤਾਂ ਨਹੀਂ ਕੋਈ ਘਰ ਕਿ ਜਿਵੇਂ ਉਹਨਾਂ ਨੇ ਤੋੜਿਆ ਕੈਪਟਨ ਮਨਿੰਦਰ ਸਿੰਘ ਨੇ ਤੇ ਸੁਖਵੀਰ ਬਾਦਲ ਉਹਨੂੰ ਰਹੀ ਨਹੀਂ ਇੱਥੇ ਉਹਨਾਂ ਦਾ ਸਟਾਫ ਹੀ ਰਹਿੰਦਾ ਹੁੰਦਾ ਸੀ ਇੱਥੇ ਉਹ ਕਹਿੰਦੇ ਸੀ ਇਹ ਘਰ ਥੋੜੀ ਨੇ ਅਸੀਂ ਤਾਂ ਹੋਰ ਵੱਡੇ ਪਾਵਾਂਗੇ ਉਹਨਾਂ ਨੇ ਲੋਕਾਂ ਦਾ ਪੈਸਾ ਲੁੱਟ ਲੁੱਟ ਕੇ ਆਪਣੇ ਮਹਿਲ ਪਾਏ ਉੱਥੇ ਤੇ ਇਹ ਹੁਣ ਤੁਹਾਨੂੰ ਜਿਹੜੇ ਸਟਾਫ ਦੇ ਘਰ ਨੇ ਜੇ ਇੱਥੇ ਮੁੱਖ ਮੰਤਰੀ ਆ ਕੇ ਰਹਿਣ ਲੱਗ ਗਿਆ ਆਮ ਕਰਾਂ ਚੋਂ ਨਿਕਲ ਕੇ ਤਾਂ ਫਿਰ ਤੁਸੀਂ ਕਹਿੰਦੇ ਸ਼ੀਸ਼ਮੈਲ ਚ ਰਹਿੰਦੇ ਨੇ ਇਹ ਲੋਕਾਂ ਦੁਆਰਾ ਚੁਣੇ ਹੋਏ ਆ ਜੀ ਇਹ ਲੋਕਾਂ ਦੇ ਘਰ ਨੇ ਮੈਂ ਤਾਂ ਇਹਨੂੰ ਕਹਿੰਦਾ ਕਿ ਲੋਕਾਂ ਦੇ ਘਰ ਨੇ ਇਹ ਪਬਲਿਕ ਆਉਂਦੀ ਐ ਬਹੁਤ سارے ਲੋਕਾਂ ਨੂੰ ਮਿਲਦੇ ਆਸੀਂ ਉਹ ਤਾਂ ਕਦੇ ਮਿਲੇ ਹੀ ਨਹੀਂ ਉਹਨਾਂ ਤਾਂ ਦਰਵਾਜ਼ੇ ਬੰਦ ਕਰਲੇ ਸੀ ਨਾ ਘਰਾਂ ਦੇ ਅਸੀਂ ਤਾਂ ਪਬਲਿਕ ਦੇ ਬੰਦੇ ਆ ਪਬਲਿਕ ਚੋਂ ਨਿਕਲੇ ਆ ਅਸੀਂ ਤਾਂ ਲੋਕਾਂ ਨੂੰ ਮਿਲਦੇ ਆ ਫਾਈਲਾਂ ਸਾਈਨ ਕਰਦੇ ਆ ਡਿਸੀਜਨ ਲੈਂਦੇ ਆ ਮੀਟਿੰਗਾਂ ਕਰਦੇ ਆ ਤੇ ਮੇਰੇ ਗੈਸਟਾਂ ਨੂੰ ਤੁਸੀਂ ਕਹਿ ਰਹੇ ਹੋ ਕਿ ਸਿਸ਼ਮਹਿਲਾ ਚ ਰਹਿੰਦੇ ਨੇ ਕੇਜਰੀਵਾਲ ਸਾਹਿਬ ਵੀ ਉੱਥੇ ਆ ਕੇ ਕਈ ਵਾਰੀ ਰਹਿ ਜਾਂਦੇ ਨੇ ਕਈ ਵਾਰੀ ਉਹ ਗੈਸਟ ਹਾਊਸ ਰਹਿ ਜਾਂਦੇ ਨੇ ਕਿਤੇ ਸੋਇਸ ਕਰਕੇ ਇੱਕ ਘਟਿਆ ਪ੍ਰਚਾਰ ਜਿਹੜਾ ਬੰਦ ਕਰੋ ਸਾਢੇ 350 ਸਾਲਾ ਮਨਾ ਰਹੇ ਆ ਅਸੀਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਉਹਦੇ ਵਾਸਤੇ ਦੁਨੀਆ ਭਰ ਤੋਂ ਸਾਡੇ ਕੋਲੇ ਮਹਿਮਾਨ ਆਉਣਗੇ ਵਿਦੇਸ਼ੀ ਅੰਬੈਸੀਆਂ ਦੇ ਜਿਹੜੇ ਐਮਬੈਸਡਰ ਨੇ ਦੇਸ਼ਾਂ ਦੇ ਉਹ ਆਉਣਗੇ ਦੇਸ਼ ਦੇ ਸਾਰੇ ਮੁੱਖ ਮੰਤਰੀਆਂ ਨੂੰ ਵੱਡੇ ਵੱਡੇ ਮੰਤਰੀਆਂ ਨੂੰ ਪ੍ਰਧਾਨ ਮੰਤਰੀ ਜੀ ਨੂੰ ਰਾਸ਼ਟਰਪਤੀ ਸਾਰਿਆਂ ਨੂੰ ਸੱਦਾ ਦਿੱਤਾ ਹੋਇਆ ਹੈ ਸਾਡੇ ਗੈਸਟ ਆਉਣਗੇ ਸਾਨੂੰ ਤਾਂ ਇਹ ਜੇ ਗੈਸਟ ਹਸ ਹੈ ਜਲੰਧਰ ਚ ਵੀ ਚਾਹੀਦੇ ਨੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਵੀ ਚਾਹੀਦੇ ਨੇ ਆਨੰਦਪੁਰ ਸਾਹਿਬ ਚ ਵੀ ਚਾਹੀਦੇ ਨੇ ਟੈਂਟ ਸਿਟੀ ਵੀ ਅਸੀਂ ਬਣਾ ਰਹੇ ਹਾਂ ਆ ਆਨੰਦਪੁਰ ਸਾਹਿਬ ਕਿ ਉੱਥੇ ਸੰਗਤ ਨੇ ਰਹਿਣਾ ਜਾਂ ਜਿਹੜੇ ਵੀ ਕੋਈ ਆਉਣਗੇ ਵਿਦੇਸ਼ਾਂ ਤੋਂ ਜਾਂ ਜਿੱਥੋਂ ਦੂਰੋਂ ਦੂਰੋਂ ਤੈਨੂੰ ਤੁਸੀਂ ਉਹਨਾਂ ਨੂੰ ਵੀ ਕਹੋਗੇ ਕਿ ਸ਼ੀਸ਼ਮਹਿਲ ਬਣਾ ਲੈ ਕੀ ਤੁਸੀਂ ਮਤਲਬ ਸਾਡੇ ਗੁਰੂਆਂ ਦੀ ਜਿਹੜੀ ਸ਼ਹੀਦੀ ਹੈ ਉਹਦੇ ਵਿੱਚ ਜੇ ਸਰਕਾਰ ਕੋਈ ਪ੍ਰਬੰਧ ਕਰੂਗੀ ਤਾਂ ਉਹਨਾਂ ਨੂੰ ਤੁਸੀਂ ਇਹੀ ਦੇਖ ਜਾਓਗੇ ਸ਼ੀਸ਼ਮਹਿਲ ਹੈ ਜਾਂ ਕਿਹੜਾ ਮੋਤੀ ਮਹਿਲ ਹੈ ਕਿਹੜਾ ਮਹਿਲ ਹੈ ਮਹਿਲਾਂ ਵਾਲੇ ਤਾਂ ਤੁਹਾਡੇ ਕੋਲੇ ਰਹਿੰਦੇ ਨੇ ਜੀ ਮਹਿਲਾਂ ਵਾਲੇ ਤਾਂ ਤੁਹਾਡੇ ਲੀਡਰ ਨੇ ਜਿਨ੍ਹਾਂ ਦੇ ਅਸਲੀ ਸ਼ੀਸ਼ਮਹਿਲ ਨੇ ਉਹ ਤੁਹਾਡੇ ਲੀਡਰ ਹੈ ਦਿੱਲੀ ਦੇ ਵਿੱਚ ਜਿਹੜੀ ਮੁੱਖ ਮੰਤਰੀ ਦੀ ਸਰਕਾਰੀ ਰਹਿائش ਹੈ ਪੰਜਾਬ ਦੇ ਮੁੱਖ ਮੰਤਰੀ ਦੀ ਉਹ ਕਪੂਰਥਲਾ ਹਾਊਸ ਕਹਿੰਦੇ ਨੇ ਕਪੂਰਥਲੇ ਦੇ ਰਾਜੇ ਦਾ ਮਹਿਲ ਹੁੰਦਾ ਸੀ ਉਹਨੂੰ ਵੀ ਸ਼ੀਸ਼ ਮਹਿਲ ਕਹ ਦੋ ਫਿਰ ਉਹ ਜਿਹੜਾ ਰਾਜਪਾਲ ਵੀ ਰਹਿੰਦਾ ਹੈ ਉਸੇ ਘਰ 'ਚ ਸਿਰਫ ਪੰਜਾਬ ਦਾ ਮੁੱਖ ਮੰਤਰੀ ਹੈ ਜਿਹੜਾ ਰਾਜਪਾਲ ਨਾਲ ਘਰ ਸ਼ੇਅਰ ਕਰਦਾ ਹੈ ਦਿੱਲੀ 'ਚ ਹੋਰ ਕਿਸੇ ਸਟੇਟ ਦਾ ਮੁੱਖ ਮੰਤਰੀ ਜਿਹੜਾ ਉਹ ਰਾਜਪਾਲ ਨਾਲ ਗਵਰਨਰ ਨਾਲ ਘਰ ਸ਼ੇਅਰ ਨਹੀਂ ਕਰਦਾ ਸੋ ਅਸੀਂ ਸ਼ੀਸ਼ਮੈਲ ਤੁਹਾਨੂੰ ਦਿਖਾ ਦਿੰਨੇ ਆ ਜੇ ਤੁਹਾਨੂੰ ਸ਼ੀਸ਼ਮੈਲ ਦੇਖਣ ਦਾ ਚਾਹੇ ਰਵਨੀਤ ਬਿੱਟੂ ਦਾ ਘਰ ਦੇਖ ਲਓ 33 ਨੰਬਰ ਬਿਲਕੁਲ ਲੇਕ ਦੇ ਸਾਹਮਣੇ ਆ ਜਿਹੜਾ ਕਿ ਦੱਬਿਆ ਹੋਇਆ ਉਹ ਪੰਜਾਬ ਦੇ ਮੁੱਖ ਮੰਤਰੀ ਦੇ ਪੂਲ 'ਚ ਜਿਹੜਾ ਆਉਂਦਾ ਉਹ ਤੇ ਦੱਬਿਆ ਹੋਇਆ ਤੇ ਉਹਦੇ ਵਾਸਤੇ ਅਸੀਂ ਕਿੰਨੀ ਵਾਰ ਪੰਜਾਬ ਦੇ ਗਵਰਨਰ ਨੂੰ ਲਿਖ ਚੁੱਕੇ ਆ ਕਿ ਘਰ ਖਾਲੀ ਕਰਾਓ ਜੀ ਉਹਨੂੰ ਵੀ ਕਿਸ ਤਰ੍ਹਾਂ ਉਸ ਬਣਾਉਣਾ ਇਸ ਦਾ ਹਜੇ ਰਵਨੀਤ ਬਿੱਟੂ ਜੀ ਨਿਜਾਇਜ਼ ਕਬਜ਼ਾ ਕਰੀ ਬੈਠੇ ਆ ਸਾਡੇ ਕੋਲ ਚਿੱਠੀਆਂ ਪਈਆਂ ਨੇ ਤੇਜ ਪ੍ਰਕਾਸ਼ ਜੀ ਦੇ ਨਾਂ ਤੇ ਜਿਹੜੇ ਬੈਂ ਸਿੰਘ ਦਾ ਬੇਟਾ ਸੀ ਉਹਨਾਂ ਦੇ ਨਾਂ ਤੇ ਜਾਰੀ ਹੋਇਆ ਸੀਗਾ ਘਰ ਕਿ ਇਹਨਾਂ ਨੂੰ ਥ੍ਰੈਟ ਹੈ ਤੇ ਹੁਣ ਪੰਜਾਬ ਦੀ ਬਿਜੀਲੈਂਸ ਨੇ ਪੰਜਾਬ ਦੀ ਸਰਕਾਰ ਨੇ ਲਿਖ ਕੇ ਦਿੱਤਾ ਪੁਲਿਸ ਨੇ ਲਿਖ ਕੇ ਦਿੱਤਾ ਕਿ ਕੋਈ ਥ੍ਰੈਟ ਨਹੀਂ ਹੈਗੀ ਤੀਜੀ ਪੀੜ੍ਹੀ ਚੌਥੀ ਪੀੜ੍ਹੀ ਹੋ ਗਈ ਹੁਣ ਇਹਨਾਂ ਦੀ ਚੱਲ ਪਈ ਹਜੇ ਵੀ ਥ੍ਰੈਟ ਹੈ ਤੇ ਰਵਨੀਤ ਬਿੱਟੂ ਨੂੰ ਪੁੱਛੋ ਸ਼ੀਸ਼ਮੈਲ ਕਿੱਥੇ ਹੈ ਕੈਪਟਨ ਮਨਿੰਦਰ ਦਾ ਮਹਿਲ ਦੇਖੋ ਸ਼ੀਸ਼ਮਾ ਵਾਲਾ ਸ਼ੀਸ਼ਮੈਲ ਉਹ ਹੈ ਸੁਖ ਬਲਾਸ ਨੂੰ ਦੇਖੋ ਸ਼ੀਸ਼ਮੈਲ ਉਹ ਹੈ ਅਸ ਤਾਂ ਜਿਹੜੇ ਘਰ ਸਾਨੂੰ ਮਿਲੇ ਨੇ ਸੀ ਉਹਨਾਂ ਚ ਹੀ ਰਹਨੇ ਆ ਕੱਲ ਨੂੰ ਤੁਸੀਂ ਕਹੋਗੇ ਯਾਰ ਆ ਜਿਹੜੀਆਂ ਗੱਡੀਆਂ ਨੇ ਏ ਵੀ ਰਾਜਿਆਂ ਦੀਆਂ ਗੱਡੀਆਂ ਨੇ ਜਿਹੜੀਆਂ ਪਹਿਲਾਂ ਵਾਲਾ ਮੁੱਖ ਮੰਤਰੀ ਵਰਤ ਰਿਆ ਸੀ ਉਹੀ ਉਹੀ ਅਸੀਂ ਵਰਤ ਰਹੇ ਹਾਂ ਬਲਕਿ ਅਸੀਂ ਤਾਂ ਹੁਣ ਰੈਸਟ ਹਾਊਸ ਵੀ ਠੀਕ ਕੀਤੇ ਨੇ ਜਿਹੜੇ ਸੰਗਰੂਰ ਵਾਲਾ ਰੈਸਟ ਹਾਊਸ ਹੈ ਫਰੀਦਕੋਟ ਵਾਲਾ ਰੈਸਟ ਹਾਊਸ ਹੈ ਜਲੰਧਰ ਵਾਲਾ ਰੈਸਟ ਹਾਊਸ ਹੈ ਅਮਰਸਾੜਾ ਵਾਲਾ ਰੈਸਟ ਹਾਊਸ ਹੈ ਉਹਨਾਂ ਨੂੰ ਵੀ ਠੀਕ ਕਰ ਰਹੇ ਹਾਂ ਤਾਂ ਕਿ ਉਹਦੇ ਵਿੱਚ ਹੋਰ ਵੀ ਅਫਸਰ ਸਹਿਬਾਨ ਸਾਰੇ ਮੰਤਰੀ ਸਹਿਬਾਨ ਜੰਟਰੈਸਟ ਹੋਸਾਂ ਚ ਰਹਿਣ ਸੁਇਸ਼ ਆ ਸਾਰੇ ਜੇ ਮੇਰੇ ਕੋਲੇ ਆਰਡਰ ਪਏ ਨੇ ਇਸ ਘਰ ਦੇ ਵੀ ਤੇ ਜਿਹੜੇ ਤੁਹਾਡੇ ਕੈਂਸਲੇਸ਼ਨ ਦੇ ਸੁਪਰੀਮ ਕੋਰਟ ਦੇ ਆਰਡਰ ਨੇ ਕੇ ਘਰ ਖਾਲੀ ਕਰਾਓ ਰਮਨੀਤ ਬਿੱਟੂ ਤੋਂ ਉਹਦਾ ਕਰਾ ਕੇ ਦੇ ਦਿਓ ਜੀ ਸੋ ਹੋਰ ਕੋਈ ਇਹਨਾਂ ਕੋਲੇ ਏਜੰਡਾ ਨਹੀਂ ਪੰਜਾਬ ਦਾ ਬਸ ਕਟਿਆ ਹਰਕਤਾਂ ਤੇ ਆਜੋ ਸ਼ੀਸ਼ਮੈਲ ਪਾ ਲਿਆ ਜੀ ਸ਼ੀਸ਼ਮੈਲ ਹੋ ਗਿਆ ਜੀ ਅਸੀਂ ਆਮ ਘਰਾਂ ਚੋਂ ਨਿਕਲਿਆ ਆਮ ਘਰਾਂ ਚੀ ਸਾਨੂੰ ਨੀਂਦ ਆਉਂਦੀ ਆ ਆਮ ਘਰਾਂ ਵਾਲੇ ਆ ਅਸੀਂ ਇਸ ਕਰਕੇ ਮੈਂ ਆਮ ਲੋਕਾਂ ਨੂੰ ਵੀ ਪੰਜਾਬ ਦੇ ਸੂਝਵਾਨ ਪੰਜਾਬੀਆਂ ਨੂੰ ਵੀ ਮੈਂ ਬੇਨਤੀ ਕਰਨੀ ਚਾਹਨਾ ਕਿ ਇਹਨਾਂ ਦੇ ਸਕੂਟ ਪ੍ਰਚਾਰ ਜਿਹੜਾ ਹੈ ਉਹਦੇ ਵਿੱਚ ਨਾ ਆਇਓ ਪਤਾ ਨਹੀਂ ਕਿਹੜੇ ਕਿਹੜੇ ਕਿੱਥੋਂ ਕਿੱਥੋਂ ਬਸ ਇੱਕ ਵਾਰੀ ਪ੍ਰੈਸ ਕਾਨਫਰੰਸ ਕਰਕੇ ਬਸ ਕਿਰਾਂ ਇੱਕ ਵਾਰੀ ਗੱਲ ਫੈਲਾ ਦਿਓ ਮੁੜ ਕੇ ਦਿੰਦੇ ਫਿਰਨਗੇ ਸਪਾਈਆਂ ਸੋ ਇੱਥੇ ਰਹਿੰਦੇ ਰਹੇ ਪਹਿਲਾਂ ਮੁੱਖ ਮੰਤਰੀ ਮੈਂ ਬਤੌਰ ਐਮਪੀ ਜਦੋਂ ਸੀ ਜਦੋਂ ਕੈਪਟਨ ਮਨਿੰਦਰ ਸਿੰਘ ਨੂੰ ਮਿਲਣ ਆਏ ਸੀ ਤਾਂ ਉਹ ਸਪੈਸ਼ਲੀ ਇੱਥੇ ਆਉਂਦੇ ਹੁੰਦੇ ਸੀ ਮਿਲਣ ਰਹਿੰਦੇ ਉਹ ਆਪਦੇ ਸ਼ੀਸ਼ ਮਹਿਲ ਸੀ ਇੱਥੇ ਮੀਟਿੰਗ ਕਰਦੇ ਸੀ ਇੱਥੇ ਰਹਿੰਦੇ ਨਹੀਂ ਸੀ ਇੱਥੇ ਉਹਨਾਂ ਦੇ ਉਹਨਾਂ ਦਾ ਮੁੰਡਾ ਰਣੇਂਦਰ ਤੇ ਦੂਜੇ ਘਰ ਚ ਆ ਅਰੂਸਾ ਉਹ ਰਹਿੰਦੇ ਸੀ ਉਹਨਾਂ ਕੋਲੇ ਕਿਹੜੇ ਸਬਦਾਨ ਕਾਉਦੇ ਸੀਗੇ ਜੀ ਸਾਡਾ ਤਾਂ ਰਾਜਪਾਲ ਕੋਲੇ ਸਾਡੀ ਚਿੱਠੀ ਪਈ ਹੈ ਕਿ ਸਾਨੂੰ ਨੈਸ਼ਨਲ ਪਾਰਟੀ ਹੋਣ ਦੇ ਨਾਤੇ ਪੰਜਾਬ ਦੇ ਵਿੱਚ ਗਵਰਨਮੈਂਟ ਹੋਣ ਦੇ ਨਾਤੇ ਚੰਡੀਗੜ੍ਹ ਦੇ ਵਿੱਚ ਦਫ਼ਤਰ ਵਾਸਤੇ ਜਗ੍ਹਾ ਮਿਲਦੀ ਹੈ ਰੂਲ ਹੈ ਇਹ ਅਜੇ ਤੱਕ ਸਾਨੂੰ ਉਹ ਨਹੀਂ ਦਿੱਤੀ ਸ਼ੀਸ਼ਮੈਲ ਤਾਂ ਬੀਜੇਪੀ ਦਾ ਦਫ਼ਤਰ ਹੈ ਦਿੱਲੀ ਵਾਲਾ ਜਾ ਕੇ ਦੇਖੋ 7 ਸਟਾਰ ਕੀ 9 ਸਟਾਰ 11 ਸਟਾਰ ਹੈ ਸੋ ਆਪਣੀ ਪੀੜੀ ਥੱਲੇ ਸੋਟਾ ਫੇਰੋ ਜੀ ਹਰ ਗੱਲ ਤੇ ਐਦਾਂ ਨੁਕਸ ਨਾ ਕੱਢੋ ਜੇ ਤੁਹਾਨੂੰ ਲੋਕਾਂ ਨੇ ਨਹੀਂ ਜਤਾਇਆ ਜੇ ਤੁਹਾਨੂੰ ਲੋਕ ਨਹੀਂ ਪਸੰਦ ਕਰ ਰਹੇ ਤਾਂ ਤੁਸੀਂ ਗੁੱਸਾ ਇਸ ਗੱਲ ਤੇ ਨਾ ਕੱਢੋ ਪਰ ਸਨ ਨਿੱਜੀ ਜਿਹੜੇ ਇਲਜ਼ਾਮ ਨੇ ਘਟਿਆ ਪੱਦਰ ਦੇ ਉਹ ਨਾ ਲਾਓ ਤੇ ਮੈਂ ਸਖਤ ਸ਼ਬਦਾਂ ਦੇ ਵਿੱਚ ਇਸ ਗੱਲ ਦੀ ਨਿੰਦਾ ਕਰਦਾ ਹਾਂ ਕਿ ਤੁਸੀਂ ਪੰਜਾਬ ਦਾ ਕੋਈ ਰੋਡ ਮੈਪ ਦੇਣ ਦੀ ਬਜਾਏ ਏਜੰਡਾ ਪੰਜਾਬ ਸੰਬੰਧੀ ਕੋਈ ਦੇਣ ਦੀ ਬਜਾਏ ਤੁਸੀਂ ਇਹਨਾਂ ਗੱਲਾਂ ਤੇ ਆ ਗਏ ਆ ਫਲਾਨੇ ਘਰ ਚ ਰਹਿੰਦਾ ਜੀ ਆ ਇੱਥੇ ਕਿਉਂ ਰਹਿੰਦਾ ਜੀ ਆ ਆ ਜਿਹੜਾ ਇਹ ਇਹੋ ਜਿਹੇ ਕੱਪੜੇ ਕਿਉਂ ਪਾਉਂਦਾ ਜੀ ਆ ਇਹਦੇ ਬੂਟ ਕਿਹ ਹੈ ਜੇ ਨਹੀਂ ਜੀ ਸੋ ਇਹ ਕੋਈ ਪੰਜਾਬ ਦੇ ਮੁੱਦੇ ਨਹੀਂ ਹੈਗੇ ਤੁਸੀਂ ਧਿਆਨ ਭਟਕਾਉਣ ਦੀ ਕੋਸ਼ਿਸ਼ ਕਰ ਰਹੇ ਹੋ ਕਿਉਂਕਿ ਗੁਜਰਾਤ ਵਗੈਰਾ ਚ ਆਮ ਆਦਮੀ ਪਾਰਟੀ ਜਿਹੜੀ ਫੈਲ ਰਹੀ ਹੈ ਤੁਸੀਂ ਬਸ ਨਿੱਜੀ ਕਿੜਾ ਜਿਹੜੀਆਂ ਇੱਥੇ ਕੱਢ ਰਹੇ ਹੋ ਮੈਂ ਫੇਰ ਦੱਸ ਦਿੰਨਾ ਕਿ 45 ਨੰਬਰ ਚ ਰਹਿਸ਼ ਹੈ 50 ਨੰਬਰ ਕੈਂਪ ਆਫਿਸ ਹੈ ਬੀਜੇਪੀ ਚੰਡੀਗੜ੍ਹ ਦਾ ਜਿਹੜਾ ਡਿਊਟੀ ਪ੍ਰਸ਼ਾਸਨ ਹੈ ਉਹ ਤਾਂ ਬੀਜੇਪੀ ਦੇ ਅੰਡਰ ਹੈ ਤੁਸੀਂ ਕੋਈ ਲੈਟਰ ਦਿਖਾ ਦਿਓ ਮੈਨੂੰ ਕਿ ਅਰਵਿੰਦ ਕੇਜਰੀਵਾਲ ਨੂੰ ਘਰ ਅਲਾਟ ਕਰਤਾ ਜੀ ਅਸੀਂ ਗੈਸਟ ਹਾਊਸ ਹੈ ਮੇਰੇ ਗੈਸਟ ਜਿਹੜੇ ਵੀ ਆਉਂਦੇ ਨੇ ਉਹ ਇੱਥੇ ਰਹਿੰਦੇ ਨੇ ਕਦੇ ਜੇਕਰ ਕੋਈ ਹੋਰ ਹੋਰ ਸ਼ਹਿਰ ਜਾਏ ਹੁਣ ਉੱਥੇ ਰੈਸਟ ਹਾਊਸ ਚ ਰਹਿੰਦੇ ਨੇ ਜਾਂ ਗੈਸਟ ਹਾਊਸ ਚ ਰਹਿੰਦੇ ਨੇ ਸਰਕਾਰ ਦੇ ਸੋ ਇਹੋ ਜਿਹਾ ਕੂੜ ਪ੍ਰਚਾਰ ਤੋਂ ਬਚੋ ਇਹ ਅੱਜਕੱਲ ਇਹੋ ਜਿਹੀਆਂ ਗੱਲਾਂ ਬਹੁਤ ਫਲਾਉਣਗੇ ਪਰ ਮੈਨੂੰ ਇੰਨਾ ਪਤਾ ਹੈ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਪੜੇ ਲਿਖੇ ਨੇ ਪੰਜਾਬ ਦੇ ਲੋਕ ਸੂਝਵਾਨ ਨੇ ਰਾਜਨੀਤਿਕ ਤੌਰ ਤੇ ਵੀ ਵਿਦਿਅਕ ਤੌਰ ਤੇ ਵੀ ਪੰਜਾਬ ਦੇ ਲੋਕ ਜਿਹੜੇ ਨੇ ਉਹ ਇੰਨਾ ਕੁ ਸੋਚਣ ਦੇ ਕਾਬਿਲ ਹੈਗੇ ਨੇ ਕਿ ਕੌਣ ਝੂਠ ਫਲਾ ਰਿਹਾ ਹੈ ਕੌਣ ਝੂਠ ਬੋਲ ਰਿਹਾ ਹੈ ਤੇ ਕਿੰਨਾ ਦੇ ਇਰਾਦੇ ਕੀ ਨੇ ਇਹ ਇਸ ਕਿਸਮ ਦੀਆਂ ਜਿਹੜੀਆਂ ਕੋਝੀਆਂ ਹਰਕਤਾਂ ਨੇ ਇਹਨਾਂ ਗੱਲਾਂ ਦੇ ਵਿੱਚ ਲੋਕ ਨਹੀਂ ਆਉਣਗੇ ਬਹੁਤ ਬਹੁਤ ਧੰਨਵਾਦ ਜੀ